ਮਹੀਨਾ ਇਹ ਸ਼ਹਾਦਤ ਦਾ ਮਹੀਨਾ, ਜਰਾ ਤੇ ਪਾਠ ਕਰ ਲਓ। ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ, ਦਸ਼ਮੇਸ਼ ਪਿਤਾ ਜੀ ਦੇ ਪੂਰੇ ਪਰਿਵਾਰ ਤੇ ਸਿੰਘਾਂ ਦਾ ਧਿਆਨ ਵੀ ਧਰ ਲਓ। ਪੋਹ ਦਾ ਮਹੀਨਾ, ਇਹ ਕਹਿਰ ਦਾ ਮਹੀਨਾ। ਇਹ ਸੱਚ ਹੈ ਕਿ ਸਿੱਖ ਇਤਿਹਾਸ ਖੂਨ ਦੇ ਨਾਲ ਲੱਥਪੱਥ ਹੈ। ਵੇਲੇ ਦੀਆਂ ਹਕੂਮਤਾਂ ਨੇ ਜਿਹੜੇ ਕਹਿਰ ਸਿੱਖਾਂ ਦੇ ਉੱਤੇ, ਇਸ ਕੌਮ ਦੇ ਉੱਪਰ ਢਾਏ ਨੇ ਨੇ ਉਹਨਾਂ ਵਿੱਚੋਂ ਸਾਕਾ ਸਰਹੰਦ, ਸਾਕਾ ਚਮਕੌਰ ਸਾਹਿਬ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ ਤੇ ਹੋਰ ਵੀ ਪਤਾ ਨਹੀਂ ਕਿੰਨੇ ਕੁ, ਜਿਨ੍ਹਾਂ ਦਾ ਜ਼ਿਕਰ ਕਰਨਾ, ਜਿਨ੍ਹਾਂ ਨੂੰ ਬਿਆਨ ਕਰਨਾ ਸ਼ਾਇਦ ਸਾਡੇ ਵੱਸ ਦੀ ਗੱਲ ਹੀ ਨਹੀਂ। ਇਹ ਵੀ ਸੱਚ ਹੈ ਕਿ ਇਤਿਹਾਸ ਨੂੰ ਪੜ੍ਹਨਾ ਬਹੁਤ ਆਸਾਨ ਹੈ, ਪਰ ਇਤਿਹਾਸ ਤੇ ਗੌਰ ਫਰਮਾਉਣਾ ਤੇ ਉਸ ਵੇਲੇ ਇਤਿਹਾਸ ਕਿਸ ਤਰ੍ਹਾਂ ਦਾ ਹੋਣਾ, ਇਸ ਨੂੰ ਹੂਬਹੂ ਅਸੀਂ ਆਪਣੇ ਸ਼ਬਦਾਂ ਵਿੱਚ ਬਿਆਨ ਕਰ ਹੀ ਨਹੀਂ ਸਕਦੇ, ਕਿਉਂਕਿ ਕਿਉਂਕਿ ਇਤਿਹਾਸ ਬਿਆਨ ਸਿਰਫ ਉਹੀ ਇਨਸਾਨ ਕਰ ਸਕਦਾ ਹੈ ਜਿਸ ਇਨਸਾਨ ਨੇ ਇਤਿਹਾਸ ਨੂੰ ਆਪਣੇ ਪਿੰਡੇ ਤੇ ਹੰਢਾਇਆ ਹੋਵੇ। ਅਸੀਂ ਤਾਂ ਇਤਿਹਾਸ ਨੂੰ ਸਿਰਫ ਪੜ੍ਹ ਸਕਦੇ ਹਾਂ ਜਾਂ ਫਿਰ ਇਤਿਹਾਸ ਦਾ ਕੁਝ ਹਿੱਸਾ ਹੀ ਸੁਣ ਜਾਂ ਦੇਖ ਸਕਦੇ ਹਾਂ, ਪਰ ਜਿਨ੍ਹਾਂ ਨੇ ਇਤਿਹਾਸ ਸਿਰਜਿਆ ਤੇ ਉਸ ਪੂਰੇ ਇਤਿਹਾਸ ਦੀ ਕਲਪਨਾ ਕਰਨਾ ਹਰ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕਿਉਂਕਿ ਇਤਿਹਾਸ ਸਿਰਜਣਾ ਬਹੁਤ ਹੀ ਮੁਸ਼ਕਿਲ ਹੈ। ਇਸੇ ਇਤਿਹਾਸ ਦੇ ਵਿੱਚੋਂ ਖੂਨ ਦੇ ਭਿੱਜੇ ਹੋਏ ਪੰਨਿਆਂ ਵਿੱਚੋਂ ਕੁਝ ਇਤਿਹਾਸ ਸਮਝਣ ਦੀ ਤੇ ਸੁਣਨ ਦੀ ਕੋਸ਼ਿਸ਼ ਕਰਾਂਗੇ। ਸਿੱਖ ਧਰਮ ਵਿੱਚ ਸ਼ਹੀਦੀ ਦਿਹਾੜਿਆਂ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਸ ਮਹੀਨੇ ਵਿੱਚ ਸਾਡੇ ਗੁਰੂ ਸਾਹਿਬਾਨ ਆਪਣੇ ਪਰਿਵਾਰ ਅਤੇ ਸਿੰਘਾਂ ਸਮੇਤ ਸ੍ਰੀ ਅਨੰਦਪੁਰ ਸਾਹਿਬ ਪੰਜਾਂ ਪਿਆਰਿਆਂ ਦੇ ਹੁਕਮ ਅਨੁਸਾਰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੀ ਤਿਆਰੀ ਕਰਦੇ ਨੇ ਤੇ ਇਸੇ ਹੀ ਅਸਥਾਨ ਤੋਂ, ਅਨੰਦਗੜ੍ਹ ਸਾਹਿਬ ਦੇ ਕਿਲ੍ਹੇ ਤੋਂ ਇਤਿਹਾਸ ਸਾਕਾ ਪੋਹ ਦੀ ਸ਼ੁਰੂਆਤ ਹੁੰਦੀ ਹੈ। ਇਸੇ ਹੀ ਅਸਥਾਨ ਉੱਪਰ ਦਸ਼ਮੇਸ਼ ਪਿਤਾ ਜੀ ਆਪਣੇ ਪਰਿਵਾਰ ਸਮੇਤ, ਸਿੰਘਾਂ ਸਮੇਤ ਆਪਣੇ ਜੀਵਨ ਦੇ ਸੁਨਹਿਰੀ ਪਲ ਬਤੀਤ ਕਰਦੇ ਨੇ। ਸੰਗਤ ਜੀ, ਆਓ ਆਪਾਂ ਆਪਣੀ ਸੁਰਤ ਉਸ ਵੇਲੇ ਵੱਲ ਲੈ ਕੇ ਜਾਈਏ ਜਦੋਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਨੰਦਾਂ ਦੀ ਪੁਰੀ ਦੀ ਪਾਵਨ ਧਰਤ ਸ੍ਰੀ ਕੇਸਗੜ੍ਹ ਸਾਹਿਬ ਦੇ ਖੁੱਲ੍ਹੇ ਮੈਦਾਨ ਅੰਦਰ ਪੰਜ ਮਰਜੀਵੜਿਆਂ ਨੂੰ ਨਵੀਂ ਪਹਿਚਾਣ ਦਿੰਦਿਆਂ ਆਪਣੇ ਪਿਆਰੇ ਬਣਾਇਆ ਸੀ। ਗੁਰੂ ਸਾਹਿਬ ਜੀ ਨੇ ਇਸ ਪਾਵਨ ਨਗਰੀ ਵਿੱਚ ਖਾਲਸਾ ਖਾਲਸਾ ਪੰਥ ਤੇ ਖਾਲਸੇ ਨੂੰ ਤਿਆਰ ਬਰ ਤਿਆਰ ਸਿੰਘਾਂ ਵਿੱਚ ਤਬਦੀਲ ਕਰਕੇ ਸਮੇਂ ਦੇ ਹੁਕਮਰਾਨ ਔਰੰਗਜ਼ੇਬ ਦੇ ਸਨਮੁਖ ਜ਼ਬਰ ਬਨਾਮ ਸਬਰ ਦੀ ਨਵੀਂ ਪਰਿਭਾਸ਼ਾ ਪੇਸ਼ ਕੀਤੀ ਸੀ। ਅਸਥਾਨ ਉੱਪਰ ਦਸ਼ਮੇਸ਼ ਪਿਤਾ ਜੀ ਨੇ ਆਪੇ ਗੁਰਚੇਲਾ ਬਣ ਕੇ ਖੰਡੇ ਦੀ ਪੌਹਲ ਵੀ ਪ੍ਰਾਪਤ ਕੀਤੀ ਅਤੇ ਫਿਰ ਇਸ ਪਰਿਵਾਰ ਨੂੰ ਇਸੇ ਖਾਲਸੇ ਪੰਥ ਦੇ ਰਾਹਗੀਰ ਵੀ ਬਣਾਇਆ ਸੀ। ਅਨੰਦਪੁਰ ਸਾਹਿਬ ਦੀ ਪਾਵਨ ਨਗਰੀ ਖਾਲਸਾਈ ਖੇੜੇ ਦੇ ਨਿੱਤ ਨਵੇਂ ਪੈਗਾਮਾਂ ਨੂੰ ਪਸਾਰਨ ਲੱਗੀ। ਪੰਜ ਕਕਾਰੀ ਖਾਲਸਾ ਤੇਗਾਂ, ਢਾਲਾਂ ਤੇ ਕਿਰਪਾਨਾਂ ਦਾ ਵੀ ਸੰਗ ਕਰਨ ਲੱਗਿਆ। ਰਣਜੀਤ ਨਗਾਰੇ ਦੀ ਚੋਟ ਪਹਾੜਾਂ ਵਿੱਚ ਗੂੰਜਣ ਲੱਗੀ। ਜ਼ਾਲਮ ਹਕੂਮਤ ਦੇ ਥੰਮ੍ਹ ਥਿਰਕਣ ਲੱਗਦੇ ਨੇ। ਉਧਰ ਖਾਲਸਾ ਆਨੰਦਾਂ ਦੀ ਪੁਰੀ ਨੂੰ ਵਹੀਰਾਂ ਘੱਤਣ ਲੱਗਦਾ ਹੈ। ਇਸ ਨੂੰ ਸਮੇਂ ਦੀ ਹਕੂਮਤ ਔਰੰਗਜ਼ੇਬ, ਪਹਾੜੀ ਰਾਜੇ ਅਤੇ ਗੁਰੂ ਘਰ ਦੇ ਦੋਖੀ ਬਿਲਕੁਲ ਵੀ ਸਹਾਰ ਨਾ ਸਕੇ, ਬਰਦਾਸ਼ਤ ਨਾ ਕਰ ਸਕੇ। ਕਈ ਨਿੱਕੀਆਂ ਮੋਟੀਆਂ ਜੰਗਾਂ ਤੋਂ ਬਾਅਦ ਆਪਣੇ ਜਰਨੈਲਾਂ ਨੂੰ ਇਸ ਖਾਲਸਾਈ ਤਾਕਤ ਨੂੰ ਰੋਕਣ ਲਈ ਸਖਤ ਫਰਮਾਨ ਵੀ ਜਾਰੀ ਕਰਨ ਲੱਗੇ। ਇਸੇ ਦੌਰਾਨ ਇੱਕ ਸਾਜ਼ਿਸ਼ ਦੇ ਤਹਿਤ ਆਨੰਦਾਂ ਦੀ ਪੁਰੀ ਨੂੰ ਚਾਰੇ ਪਾਸੋਂ ਘੇਰਾ ਪਾ ਲਿਆ। ਦੂਜੇ ਪਾਸੇ ਗੁਰੂ ਦੇ ਸਿੰਘ ਜ਼ਾਲਮ ਅਤੇ ਜ਼ੁਲਮ ਨੂੰ ਰੋਕਣ ਲਈ ਪਹਿਰੇਦਾਰ ਬਣ ਕੇ ਗੁਰੂ ਸਾਹਿਬ ਜੀ ਦੇ ਪਾਏ ਪੂਰਨਿਆਂ ਤੇ ਚੱਲ ਰਹੇ ਸਨ। ਕਿਲ੍ਹੇ ਦੇ ਅੰਦਰ ਰਸਦ ਪਾਣੀ ਖਤਮ ਹੋ ਰਿਹਾ ਸੀ, ਪਰ ਸਿੰਘ ਗੁਰੂ ਜੀ ਦੇ ਪਿਆਰ ਵਿੱਚ ਜੂਝਦੇ ਰਹੇ। ਇਸੇ ਵੇਲੇ ਤੋਂ ਹੀ ਸਫਰ ਏ ਸ਼ਹਾਦਤ ਸਾਕਾ ਪੋਹ ਸ਼ੁਰੂ ਹੁੰਦਾ ਹੈ। ਲੁਕਾਈ ਦੀਆਂ ਭੁੱਖਾਂ ਉੱਤੇ ਫਤਿਹ ਸਾਡੀ ਦੇਗ ਦੀ, ਲੁਕਾਈ ਦਿਆਂ ਦੁੱਖਾਂ ਉੱਤੇ ਫਤਿਹ ਸਾਡੀ ਤੇਗ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।